ਸਰ, ਮੇਰਾ ਨਾਮ ਸੰਜੀਵ ਗੋਇਲ ਹੈ ਜੀ, ਬਠਿੰਡਾ ਦਾ ਰਹਿਣ ਵਾਲਾ। ਅਤੇ ਕੁਛ 2 ਦਿਨ 3 ਦਿਨ ਪਹਿਲਾਂ ਇੱਥੇ ਇੱਕ ਬਠਿੰਡਾ ਫਲਾਵਰ ਫੈਸਟੀਵਲ ਹੋਇਆ ਸੀ ਰੋਜ਼ ਗਾਰਡਨ ਦੇ ਵਿੱਚ, ਜੋ ਕਿ ਕਾਰਪੋਰੇਸ਼ਨ ਅਤੇ ਇੱਕ ਸੁਸਾਇਟੀ ਦੇ ਸਹਿਯੋਗ ਨਾਲ ਸਾਂਝਾ ਉਪਰਾਲਾ ਕੀਤਾ ਗਿਆ ਸੀ। ਜਾਂ ਕਿ ਉਹਨਾਂ ਦਾ ਉਪਰਾਲਾ ਦਾ ਮਕਸਦ ਸੀ ਵੀ ਲੋਕਾਂ ਨੂੰ ਗਰੀਨਰੀ ਨਾਲ ਜੋੜਨਾ, ਇਨਵਾਇਰਮੈਂਟ ਵਾਸਤੇ ਜਾਣਕਾਰੀ ਦੇਣਾ, ਅਵੇਅਰ ਕਰਨਾ ਲੋਕਾਂ ਨੂੰ ਅਤੇ ਲੋਕ ਇਸ ਚੀਜ਼ ਨਾਲ ਜੁੜਨ। ਅਤੇ ਉਹਦੇ ਵਿੱਚ ਕੀ ਦੇਖਿਆ ਗਿਆ ਕਿ ਸਾਰੇ ਮੀਡੀਆ ਨੂੰ ਕੀ ਬਠਿੰਡਾ ਵਾਸੀਆਂ ਨੂੰ ਵੀ ਪਤਾ ਹੈ ਵੀ ਜੋ ਕੁਛ ਉੱਥੇ ਫਲਾਵਰ ਫੈਸਟੀਵਲ ਦੇ ਵਿੱਚ ਹੋਇਆ, ਉਹਦੇ ਵਿੱਚ ਆਰਟੀਫਿਸ਼ਲ ਫਲਾਵਰ ਉੱਥੇ ਜ਼ਿਆਦਾ ਉਹਨਾਂ ਦੇ ਪੇਸ਼ ਕੀਤੀ ਦਿਖਾਏ ਗਏ ਅਤੇ ਉਹਦੇ ਵਿੱਚ ਕਾਫੀ ਜਿਹੜਾ ਰੋਜ਼ ਗਾਰਡਨ ਦੇ ਵਿੱਚ ਗਰੀਨਰੀ ਸੀਗੀ, ਘਾਹ ਸੀਗਾ ਜਾਂ ਫੁੱਲ ਬੂਟੇ ਸੀ, ਕਾਫੀ ਜਿਹੜਾ ਡੈਮੇਜ ਹੋਇਆ, ਮਿੱਧੇ ਗਏ, ਲਤਾੜੇ ਗਏ ਹੈ, ਘਾਹ ਦੇ ਵੀ ਕਾਫੀ ਨੁਕਸਾਨ ਹੋਇਆ ਅਤੇ ਬਿਜਲੀ ਦੀ ਵੀ ਉੱਥੇ ਚੋਰੀ ਕੀਤੀ ਗਈ ਹੈ। ਕੱਲ੍ਹ ਮੀਡੀਆ ਵਾਲਿਆਂ ਨੂੰ ਕੁਛ ਕਰਮੀਆਂ ਨੇ ਤੁਹਾਡੇ ਭਾਈ ਸਾਹਿਬ ਨੇ ਦਿਖਾਇਆ ਸੀ ਬਰਾਬਰ ਨੇ। ਹੁਣ ਉਹਦੇ ਵਿੱਚ ਅਤੇ ਜਿਹੜੇ ਕਿ ਸਪੋਂਸਰ ਸੀਗੇ, ਕਾਫੀ ਸਪੋਂਸਰ ਵੀ ਲਿੱਤੇ ਗਏ ਸੀ, ਉਹਨਾਂ ਸਪੋਂਸਰਸ਼ਿਪ ਵੀ ਲਿੱਤੀ ਗਈ ਹੈ ਉਹਨਾਂ ਤੋਂ। ਅਤੇ ਉਸ ਤੋਂ ਇਲਾਵਾ ਜਿਹੜੀ ਉੱਥੇ 70 ਤੋਂ 80 ਲਗਭਗ ਸਟਾਲਾਂ ਲੱਗੀਆਂ ਸੀਗੀਆਂ ਅਤੇ ਉਹ ਸਟਾਲਾਂ ਤੋਂ ਵੀ ਕਿਸੇ ਤੋਂ 25,000, ਕਿਸੇ ਤੋਂ 30,000, ਕਿਸੇ ਤੋਂ 40,000, 50,000 ਰੁਪਏ ਤੱਕ ਵੀ ਉਹਨਾਂ ਤੋਂ ਸੁਣਨ 'ਚ ਆਇਆ ਵੀ ਇਹ ਚਾਰਜ ਲਿੱਤੇ ਗਏ ਆ 2 ਦਿਨ ਦੇ ਸਟਾਲ ਲਗਾਉਣ 'ਤੇ ਉੱਥੇ। ਅਤੇ ਪਰ ਜਦ ਕਿ ਉਹਦੇ ਵਿੱਚ ਦੇਖੋ ਤੁਸੀਂ ਉਹਨੂੰ ਕਮਰਸ਼ੀਅਲ ਐਕਟੀਵਿਟੀ ਬਣਾ ਕੇ ਰੱਖ ਦਿੱਤਾ ਗਿਆ ਫਲਾਵਰ ਫੈਸਟੀਵਲ ਨੂੰ, ਅਤੇ ਉਹਦੇ ਵਿੱਚ ਉੱਥੇ ਗੱਡੀਆਂ ਖੜ੍ਹੀਆਂ, ਕਾਰਾਂ ਦੀ ਏਜੰਸੀ ਦੇ ਉੱਥੇ ਉਹ ਐਡ ਕਰ ਰਹੀ ਹੈ, ਨੁਮਾਇਸ਼ ਲੱਗ ਰਹੀ ਵੀ ਇਹ ਚੀਜ਼ ਫਲਾਵਰ ਫੈਸਟੀਵਲ ਨਾਲ ਰਿਲੇਟਡ ਨਹੀਂ ਸੀ। ਅਤੇ ਇੱਥੇ ਕਿਤੇ ਮੈਨੂੰ ਲੱਗਦਾ ਨਗਰ ਨਿਗਮ ਦੀ ਅਣਗਹਿਲੀ ਹੈ ਵੀ ਉੱਥੇ ਇਸ ਚੀਜ਼ ਨੂੰ ਧਿਆਨ 'ਚ ਰੱਖਣਾ ਚਾਹੀਦਾ ਸੀ ਅਤੇ ਸਾਰਾ ਕੰਮ ਉਹਨਾਂ ਨੂੰ ਆਪਦੀ ਦੇਖ ਰੇਖ ਦੇ ਵਿੱਚ ਕਰਨਾ ਚਾਹੀਦਾ ਸੀ, ਤਾਂ ਕਿ ਨਾ ਤਾਂ ਉੱਥੇ ਗਰੀਨਰੀ ਦਾ ਨੁਕਸਾਨ ਹੋਵੇ। ਅਤੇ ਜੋ ਉੱਥੇ ਤੁਸੀਂ ਦੇਖਿਆ ਕਾਫੀ ਟੈਂਟ ਲੱਗੇ ਘਾਹ ਦੇ ਉੱਤੇ, ਜਿਹੜੀ ਗੱਡੀਆਂ ਦੋ ਦੋ ਦਿਨ ਫਿਰਦੀਆਂ ਰਹੀਆਂ, ਤੁਰਦੀਆਂ ਰਹੀਆਂ, ਜੋ ਉੱਥੇ ਗੰਦਗੀ ਪਈ ਹੈ, ਜੋ ਉੱਥੇ ਫੁੱਲ ਬੂਟਿਆਂ ਨਾਲ ਇਹਦਾ ਫਲਾਵਰਾਂ ਦਾ ਨੁਕਸਾਨ ਹੋਇਆ, ਗਰੀਨਰੀ ਦਾ ਨੁਕਸਾਨ ਹੋਇਆ, ਵੀ ਇਹ ਚੀਜ਼ ਸਹੀ ਨਹੀਂ ਹੈ ਰੋਜ਼ ਗਾਰਡਨ ਦੇ ਵਿੱਚ। ਜੇ ਇਹੋ ਜਿਹਾ ਕੁਛ ਕਰਨਾ ਸੀ ਪਬਲਿਕ ਤਾਂ ਰੋਜ਼ ਗਾਰਡਨ ਦੇ ਵਿੱਚ ਨਹੀਂ, ਕਿਸੇ ਬਾਹਰ ਪਬਲਿਕ ਪਲੇਸ ਦੇ ਵਿੱਚ ਜਾਂ ਕਿਤੇ ਆਪਦੇ ਗਰਾਊਂਡ, ਸਟੇਡੀਅਮ ਜਾਂ ਕਿਤੇ ਹੋਰ ਇਹੋ ਜਿਹੀ ਜਗ੍ਹਾ 'ਤੇ, ਖੁੱਲ੍ਹੀ ਜਗ੍ਹਾ 'ਤੇ ਕਰ ਲੈਣਾ ਚਾਹੀਦਾ ਸੀਗਾ। ਅਤੇ ਹੁਣ ਉਹਦੇ ਵਿੱਚ ਸਪੋਂਸਰ ਤੋਂ ਵੀ ਕਾਫੀ ਮੋਟੀ ਰਕਮ ਲਿੱਤੀ ਗਈ ਹੋਊਗੀ। ਕੁਛ ਸਟਾਲਾਂ ਵਾਲਿਆਂ ਨੇ ਦੱਸਿਆ ਸਾਡੇ ਤੋਂ ਸਮਾਨ ਲਿੱਤਾ ਗਿਆ, ਜਿਵੇਂ ਗਮਲੇ ਵਗੈਰਾ ਜਾਂ ਹੋਰ, ਅਤੇ ਉਹਨਾਂ ਤੋਂ ਕੈਸ਼ ਪੇਮੈਂਟਾਂ ਵੀ ਔਨਲਾਈਨ ਟ੍ਰਾਂਸਫਰ ਕਰਾਈ ਗਈਆਂ। ਅਤੇ ਜੇ ਪਾਰਟੀਸਪੇਟ ਵਾਲੇ ਬੱਚੇ ਸੀ, ਉਹਨਾਂ ਤੋਂ ਵੀ ਪਾਰਟੀਸਪੇਟ ਦੇ ਜਾਂ ਰਜਿਸਟ੍ਰੇਸ਼ਨ ਫੀਸ ਦੇ ਨਾਮ 'ਤੇ ਕੁਛ ਕਹਿੰਦੇ ਪੇਮੈਂਟ ਇਕੱਠੀ ਕੀਤੀ ਗਈ ਹੈ, ਔਨਲਾਈਨ ਪਵਾਈ ਗਈ ਹੈ, ਕੀਤੀ ਗਈ ਹੈ। ਉਹਦੇ ਲਈ ਮੈਂ ਆਰਟੀਆਈ ਪਾ ਕੇ ਇਹੀ ਪੁੱਛਿਆ ਵੀ ਕਿੰਨਾ ਫੰਡ ਤੁਹਾਨੂੰ ਸਪੋਂਸਰ ਨੇ ਦਿੱਤਾ ਹੋਇਆ, ਤੁਹਾਨੂੰ ਕਿੰਨਾ ਸਟਾਲ 'ਚੋਂ ਇਕੱਠਾ ਹੋਇਆ, ਕਿੰਨਾ ਪਾਰਟੀਸਪੇਟ ਕਰਨ ਵਾਲੇ ਤੋਂ ਇਕੱਠਾ ਹੋਇਆ, ਕਿੱਥੋਂ ਕਿੱਥੋਂ ਕੀ ਕੀ ਫੰਡ ਇਕੱਠਾ ਹੋਇਆ, ਤੁਹਾਨੂੰ ਕਿੰਨਾ ਕਿੰਨਾ ਫੰਡ ਕਿੱਥੋਂ ਮਿਲਿਆ ਅਤੇ ਕਿੱਥੇ ਕਿੱਥੇ ਤੁਹਾਡੇ ਵੱਲੋਂ ਖਰਚ ਕੀਤਾ ਗਿਆ ਇਹਦੇ ਵਿੱਚ, ਅਤੇ ਉਸ ਦੇ ਵਿੱਚ ਨਗਰ ਨਿਗਮ ਨੇ ਕੀ ਕੀ ਫੈਸਿਲਿਟੀ ਦਿੱਤੀ ਗਈ ਸੀ, ਨਗਰ ਨਿਗਮ ਨੂੰ ਕਿੰਨਾ ਫੰਡ ਪ੍ਰਾਪਤ ਹੋਇਆ ਜਾਂ ਨਗਰ ਨਿਗਮ ਨੇ ਕਿੰਨਾ ਫੰਡ ਉਸ ਸੁਸਾਇਟੀ ਨੂੰ ਜਾਂ ਉਸ ਬਠਿੰਡਾ ਫਲਾਵਰ ਫੈਸਟੀਵਲ ਦੇ ਲਈ ਯੂਜ ਕੀਤਾ ਗਿਆ।
ਉਹ ਹਾਲ ਤੱਕ ਕੋਈ ਵੀ ਇਸ ਦੇ ਵਿੱਚ ਆਇਆ ਸਾਹਮਣੇ ਕੁਝ ਆਰਟੀਆਈ ਤੁਸੀਂ ਜਿਹੜੀ ਪਾਈ ਹੈ?
ਹਾਲੇ ਹੁਣ ਪਾਈ ਹੈ ਜੀ, ਦੇਖੋ ਜੇ ਦੇਣਗੇ ਤਾਂ ਬਹੁਤ ਕੁਝ ਸਾਹਮਣੇ ਆਉਣ ਦੀ ਉਮੀਦ ਹੈ, ਸਾਰਾ ਹੀ ਕੱਲ੍ਹ ਕਲੀਅਰ ਹੋ ਜਾਏਗੀ ਵੀ ਜਿੰਨਾ ਸਪੋਂਸਰਾਂ ਨੇ ਕਿੰਨਾ ਫੰਡ ਦਿੱਤਾ ਹੈ ਜਾਂ ਕੀ ਕੀ ਹਿਸਾਬ 'ਤੇ ਸਪੋਂਸਰਸ਼ਿਪ ਲਿੱਤੀ। ਕਾਫੀ ਜ਼ਿਆਦਾ ਮੈਨੂੰ ਲੱਗਦਾ 10 ਤੋਂ 20 ਸਪੋਂਸਰ ਉਹਦੇ ਵਿੱਚ ਹੈਗੇ ਸੀਗੇ ਅਤੇ ਬਾਕੀ 70 ਤੋਂ 80 ਸਟਾਲਾਂ ਤੋਂ ਵੀ ਪੇਮੈਂਟ ਲਿੱਤੀ ਗਈ ਹੈ ਕਾਫੀ ਉਹਦੇ ਵਿੱਚ। ਅਤੇ ਇਸ ਦੇ ਵਿੱਚ ਨਗਰ ਨਿਗਮ ਵੀ ਨਾਲ ਔਰਗਨਾਈਜ਼ ਕੀਤਾ ਨਗਰ ਨਿਗਮ ਨੇ, ਤਾਂ ਕਿ ਜ਼ਿਆਦਾ ਪੂਰਾ ਰਿਕਾਰਡ, ਪੂਰਾ ਡਾਟਾ, ਸਭ ਕੁਛ ਜੋ ਕੋਈ ਪੇਮੈਂਟ ਹੋਈ ਹੈ, ਕਲੈਕਸ਼ਨ ਹੋਈ ਹੈ, ਉਹ ਨਗਰ ਨਿਗਮ ਨੂੰ ਰਿਕਾਰਡ ਦੇਣਾ ਚਾਹੀਦਾ ਅਤੇ ਦੇਣਾ ਬਣਦਾ, ਕਿਉਂਕਿ ਇਹ ਨਗਰ ਨਿਗਮ ਇੱਕ ਸਰਕਾਰੀ ਨੁਮਾਇੰਦਾ ਉਹ ਹੈ, ਦਫ਼ਤਰ ਹੈ ਅਤੇ ਇਹਨੂੰ ਨਾਲ ਹੋ ਕੇ ਸੁਸਾਇਟੀ ਚੱਲਿਆ ਤਾਂ ਨਾਲ ਸਾਰਾ ਹਿਸਾਬ ਰੱਖਣਾ ਚਾਹੀਦਾ ਅਤੇ ਸਾਰਾ ਇਹਦਾ ਆਡਿਟ ਕਰਾਉਣਾ ਚਾਹੀਦਾ ਬਿਲਕੁਲ।